ਮੈਂ ਹਾਂ ਹਰਸ਼ਦੀਪ ਸਿੰਘ ਮਹਿਦੂਦਾ, Desh Duniya ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦਾ ਹਾਂ। ਇਸ ਵਕਤ ਅਸੀਂ ਮੌਜੂਦ ਹਾਂ ਹਲਕਾ ਸਾਹਨੇਵਾਲ ਦੇ ਪਿੰਡ ਭਾਮੀਆਂ ਕਲਾਂ ਵਿਖੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਪਿੱਛੇ ਗੁਰੂ ਰਵਿਦਾਸ ਜੀ ਦਾ ਗੁਰਦੁਆਰਾ ਤੇ ਸਾਡੇ ਨਾਲ ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਜੀ ਮੌਜੂਦ ਨੇ। ਇਹਨਾਂ ਦਾ ਇੱਥੇ ਆਉਣ ਦਾ ਕੀ ਮਕਸਦ ਆ, ਅਸੀਂ ਇਹਨਾਂ ਕੋਲੋਂ ਜਾਣਦੇ ਹਾਂ। ਹਾਂਜੀ ਕਰੀਮਪੁਰੀ ਸਾਹਿਬ।
ਜੋ ਪਿਛਲੇ ਦਿਨੀ ਲੁਧਿਆਣੇ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਦੇ ਟਿੱਪਰ ਦੇ ਦੁਆਰਾ ਨੌਜਵਾਨ ਅਕਾਸ਼ਦੀਪ ਦਰੜ ਦਿੱਤਾ ਗਿਆ, ਐਕਸੀਡੈਂਟ ਦੌਰਾਨ ਉਹਦੀ ਮੌਤ ਹੋ ਗਈ। ਮੈਂ ਬਹੁਜਨ ਸਮਾਜ ਪਾਰਟੀ ਵੱਲੋਂ, ਬਹੁਜਨ ਸਮਾਜ ਪਾਰਟੀ ਦੀ ਸਾਰੀ ਲੀਡਰਸ਼ਿਪ, ਜਿੱਥੇ ਪਰਿਵਾਰ ਦੇ ਨਾਲ ਅਸੀਂ ਦੁੱਖ ਸਾਂਝਾ ਕਰਨ ਲਈ ਆਏ ਆ, ਉਸ ਨੌਜਵਾਨ ਬੱਚੇ ਨੂੰ ਸ਼ਰਧਾਂਜਲੀ ਵੀ ਭੇਂਟ ਕਰਦੇ ਆ ਔਰ ਪਰਿਵਾਰ ਦੇ ਦੁੱਖ ਵਿੱਚ ਬੀਐਸਪੀ ਸ਼ਾਮਲ ਹੈ। ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ, ਦੁਆ, ਬੇਨਤੀ ਆ ਕਿ ਸਾਨੂੰ, ਪਰਿਵਾਰ ਨੂੰ, ਸਭ ਨੂੰ ਬੱਚੇ ਦੇ ਉਸ ਅਚਾਨਕ ਅਸਹਿ ਸਦਮੇ ਚੋਂ ਉੱਭਰਨ ਦੀ ਸ਼ਕਤੀ ਦੇਵੇ, ਭਾਣਾ ਮੰਨਣ ਦਾ ਬਲ ਬਖਸ਼ੇ। ਉੱਥੇ ਮੈਂ ਪੰਜਾਬ ਸਰਕਾਰ ਦੇ ਜਿਹੜਾ ਬੇਦਰਦ ਰਵੱਈਆ ਆ, ਉਹਦੇ ਵੀ ਨਿੰਦਾ ਕਰਦਾ, ਕਿਉਂਕਿ ਸਰਕਾਰ ਦਾ ਟਿੱਪਰ, ਕਾਰਪੋਰੇਸ਼ਨ ਦਾ ਟਿੱਪਰ ਤੇ ਇੱਕ ਗਰੀਬ ਪਰਿਵਾਰ ਦੇ ਬੱਚੇ ਦੀ ਮੌਤ ਦਾ ਕਾਰਨ ਬਣਿਆ। ਤਾਂ ਸਰਕਾਰ ਨੂੰ ਚਾਹੀਦਾ ਸੀ ਕਿ ਥੋੜੀ ਸੰਵੇਦਨਾ ਦਿਖਾਉਂਦੇ ਔਰ ਇਹਦੇ ਤੇ ਕੋਈ ਕੰਪਨਸੇਸ਼ਨ ਦਿੱਤਾ ਜਾਂਦਾ ਔਰ ਪਰਿਵਾਰ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਂਦੀ। ਮੇਰਾ ਹੁਣ ਵੀ ਸਰਕਾਰ ਨੂੰ ਕਹਿਣਾ ਕਿ ਉਹ ਆਪਣੀ ਬੇਦਰਦ ਮਾਨਸਿਕਤਾ ਨੂੰ ਬਦਲੇ, ਸੰਵੇਦਨਾ ਆਪਣੇ ਅੰਦਰ ਪੈਦਾ ਕਰਕੇ, ਸੈਂਸਿਟਿਵਿਟੀ ਪੈਦਾ ਕਰਕੇ ਔਰ ਇਹਦੇ ਲਈ ਸੈਂਸਿਟਿਵ ਡਿਸੀਜਨ ਲਵੇ ਔਰ ਜੋ ਵੀ ਵਿਕਟਮਸ ਨੇ ਉਹਨਾਂ ਨੂੰ ਕੰਪਨਸੇਸ਼ਨ ਔਰ ਪਰਿਵਾਰ ਦੇ ਮੈਂਬਰਾਂ ਨੂੰ ਨੌਕਰੀ ਦਿੱਤੀ ਜਾਵੇ। ਤਾਂ ਮੈਂ ਫਿਰ ਇੱਕ ਵਾਰ ਪਰਿਵਾਰ ਦੇ ਦੁੱਖ ਵਿੱਚ ਬੀਐਸਪੀ ਪੂਰਨ ਤੌਰ ਤੇ ਸ਼ਾਮਲ ਹੁੰਦੇ ਹੋਏ ਅਸੀਂ ਇਹ ਘਟਨਾ ਜਿਹੜੀ ਆ ਅਨਫੋਰਚੂਨੇਟ।
ਕਰੀਮਪੁਰੀ ਸਾਹਿਬ, ਬੇਸ਼ੱਕ ਇਹ ਜਿਹੜਾ ਸਮਾਂ ਵਾ ਇਹ ਸਿਆਸੀ ਗੱਲ ਕਰਨ ਦਾ ਨਹੀਂ ਆ, ਪਰ ਤੁਸੀਂ ਅੱਜ ਇੱਥੇ ਆਏ ਹੋ ਖਾਸ ਕਰਕੇ, ਤਾਂ ਪੁੱਛਣਾ ਬਣਦਾ ਕਿ ਬਹੁਜਨ ਸਮਾਜ ਪਾਰਟੀ ਦੀ ਜਿਹੜੀ ਗਤੀਵਿਧੀ ਆ ਉਹ ਕਿਸ ਪ੍ਰਕਾਰ ਚੱਲ ਰਹੀ ਹੈ?
ਦੇਖੋ, ਮੈਂ ਕਿਉਂਕਿ ਨੌਜਵਾਨ ਬੱਚਾ ਸਾਡੇ ਚੋਂ ਗਿਆ, ਇਸ ਕਰਕੇ ਰਾਜਨੀਤੀ ਤੇ ਕੋਈ ਚਰਚਾ ਕਰਨੇ ਦਾ ਮੇਰਾ ਇੱਥੇ ਮਨ ਨਹੀਂ ਹੈ, ਕਿਉਂਕਿ ਅੱਜ ਸ਼ਹੀਦ ਭਗਤ ਸਿੰਘ ਜੀ ਦਾ ਸ਼ਹੀਦੀ ਦਿਨ, ਅਸੀਂ ਖਟਕੜ ਕਲਾਂ 'ਚ ਸ਼ਰਧਾਂਜਲੀ ਭੇਂਟ ਕਰਕੇ ਆਏ ਆ।
ਔਰ ਪੰਜਾਬ ਦੀ ਸਰਕਾਰ ਹਮੇਸ਼ਾ ਇਹ ਦਾਅਵਾ ਕਰਦੀ ਆ ਕਿ ਅਸੀਂ ਸ਼ਹੀਦ ਭਗਤ ਸਿੰਘ ਔਰ ਤੇ ਡਾਕਟਰ ਅੰਬੇਡਕਰ ਜੀ ਦੀ ਸੋਚ ਵਿੱਚ ਭਰੋਸਾ ਰੱਖਦੇ ਆ, ਅਸੀਂ ਉਹਨਾਂ ਦੀਆਂ ਦੋ ਦੋ ਫੋਟੋਆਂ ਲਾ ਕੇ ਰੱਖਦੇ ਆ ਦਫ਼ਤਰਾਂ ਦੇ ਵਿੱਚ। ਲੇਕਿਨ ਅੱਜ ਖਟਕੜ ਕਲਾਂ 'ਚ ਜਦੋਂ ਮੈਂ ਸ਼ਹੀਦ ਭਗਤ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨੇ ਲਈ ਗਿਆ ਤਾਂ ਦੇਖ ਕੇ ਅਫਸੋਸ ਹੋਇਆ ਕਿ ਕਿਸੇ ਵੀ ਫਲੈਕਸ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਫੋਟੋ ਨਹੀਂ। ਤੋ ਬਹੁਜਨ ਸਮਾਜ ਪਾਰਟੀ ਇਹ ਸਮਝਦੀ ਆ ਕਿ ਪੰਜਾਬ ਸਰਕਾਰ ਵੱਲੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਅਪਮਾਨ ਕੀਤਾ ਗਿਆ। ਕਿਸੇ ਵੀ ਫੋਟੋ ਤੇ ਉਹਨਾਂ ਦਾ, ਕਿਸੇ ਵੀ ਫਲੈਕਸ ਤੇ ਉਹਨਾਂ ਦਾ ਫੋਟੋ ਨਾ ਲਾਉਣਾ, ਇਹ ਡਾਕਟਰ ਅੰਬੇਡਕਰ ਦੀ ਸੋਚ ਵਿਰੋਧੀ, ਉਹਨਾਂ ਦੇ ਪ੍ਰਤੀ ਜੋ ਇਹਨਾਂ ਦਾ ਗੈਰ ਜ਼ਿੰਮੇਦਾਰਾਨਾ ਵਿਵਹਾਰ ਹੈ, ਅਪਮਾਨ ਵਾਲਾ ਵਿਵਹਾਰ ਹੈ, ਬੀਐਸਪੀ ਦੀ ਨਿੰਦਾ ਕਰਦੀ ਆ। ਔਰ ਇਹ ਜਿਹੜਾ ਵਿਵਹਾਰ ਹੈ ਇਹਨਾਂ ਦਾ, ਅੰਬੇਡਕਰ ਸਾਹਿਬ ਦੇ ਪ੍ਰਤੀ ਜੋ ਅਪਰੋਚ ਹੈ ਇਹਨਾਂ ਦੀ, ਉਹ ਇਹਨਾਂ ਦੀ ਕਰੂਅਲ ਔਰ ਫਿਊਡਲ ਮਾਨਸਿਕਤਾ ਦੀ ਪ੍ਰੋਡਕਟ। ਬਹੁਜਨ ਸਮਾਜ ਪਾਰਟੀ ਦਾ ਸੱਦਾ ਆ ਪੰਜਾਬੀਆਂ ਨੂੰ ਕਿ ਆਓ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ, ਅੱਜ ਉਹਨਾਂ ਨੂੰ ਆਪਾਂ ਯਾਦ ਕਰਦੇ ਆ। ਔਰ ਡਾਕਟਰ ਅੰਬੇਡਕਰ ਸਾਹਿਬ ਨੇ ਕਿਹਾ ਸੀ ਕਿ ਆਜ਼ਾਦੀ ਸਿਰਫ ਵੋਟਾਂ ਪਾਉਣ ਨੂੰ ਨਹੀਂ ਕਿਹਾ ਜਾਂਦਾ, ਰਾਜਨੀਤਿਕ ਆਜ਼ਾਦੀ ਦੇ ਨਾਲ ਸਮਾਜਿਕ ਆਜ਼ਾਦੀ ਔਰ ਆਰਥਿਕ ਆਜ਼ਾਦੀ ਵੀ ਮਿਲਣੀ ਚਾਹੀਦੀ ਹੈ। ਤੋ ਇਹ ਆਜ਼ਾਦੀ ਦੀ ਪਰਿਭਾਸ਼ਾ ਨਹੀਂ ਸੀ ਕਿ ਇੱਕ ਇੱਕ ਪਿੰਡ 'ਚ 100 100, 50 50 ਨੌਜਵਾਨ ਡਰੱਗ ਮਾਫੀਆ ਖਾ ਜਾਵੇ ਔਰ ਸਮਗਲਰ ਬੇਲਗਾਮ ਪੰਜਾਬ ਦੀ ਜਵਾਨੀ ਦਾ ਘਾਣ ਕਰਨ, ਮਾਵਾਂ ਆਪਣੇ ਪੁੱਤਾਂ ਦੀਆਂ ਲਾਸ਼ਾਂ ਕੋਲ ਰੋਂਦੀਆਂ, ਭੈਣਾਂ ਭਰਾਵਾਂ ਦੀਆਂ ਲਾਸ਼ਾਂ ਕੋਲ ਰੋਂਦੀਆਂ। ਇਹ ਅੰਬੇਡਕਰ ਔਰ ਸ਼ਹੀਦ ਭਗਤ ਸਿੰਘ ਦੇ ਸੁਪਨਿਆਂ ਦੀ ਆਜ਼ਾਦੀ ਨਹੀਂ। ਔਰ ਦੂਜਾ, ਪੰਜਾਬ ਦਾ ਨੌਜਵਾਨ ਬੇਰੁਜ਼ਗਾਰ ਜੰਗਲਾਂ ਰਾਹੀਂ ਵਿਦੇਸ਼ਾਂ ਨੂੰ ਜਾ ਰਿਹਾ ਔਰ ਸੰਗਲਾਂ ਰਾਹੀਂ ਉਹ ਭਾਰਤ ਨੂੰ ਲਿਆ ਰਹੇ ਆ, ਇਹ ਉਹਨਾਂ ਦੇ ਸੁਪਨਿਆਂ ਦੀ ਆਜ਼ਾਦੀ ਨਹੀਂ ਹੈ। 42,000 ਕਰੋੜ ਹਰ ਸਾਲ ਕਰਜ਼ਾ ਲੈ ਕੇ ਸਟੇਟ ਚਲਾਇਆ ਜਾ ਰਿਹਾ, ਇਹ ਉਸ ਸੋਚ ਦੀ ਆਜ਼ਾਦੀ ਨਹੀਂ। ਹਸਪਤਾਲ ਖਾਲੀ ਆ, ਸਕੂਲ ਖਾਲੀ ਆ, ਪੰਜਾਬ ਬਿਲਕੁਲ ਬਰਬਾਦ ਕਰ ਦਿੱਤਾ। ਇਸ ਕਰਕੇ ਬਹੁਜਨ ਸਮਾਜ ਪਾਰਟੀ ਨੇ 15 ਮਾਰਚ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਪੰਜਾਬ 'ਚ ਪੰਜਾਬ ਸੰਭਾਲੋ ਮੁਹਿੰਮ ਸ਼ੁਰੂ ਕੀਤੀ ਆ, ਅੰਦੋਲਨ ਸ਼ੁਰੂ ਕੀਤਾ, ਮਾਵਾਂ ਦੇ ਪੁੱਤ ਬਚਾਉਣ ਲਈ, ਭੈਣਾਂ ਦੇ ਭਰਾ ਬਚਾਉਣ ਲਈ, ਬੇਰੁਜ਼ਗਾਰਾਂ ਲਈ ਰੁਜ਼ਗਾਰ ਦੇ ਮੌਕੇ ਪੈਦਾ ਕਰਨੇ ਲਈ, ਸਕੂਲਾਂ ਵਿੱਚ ਮਾਸਟਰ ਦੇਣੇ ਲਈ, ਹਸਪਤਾਲਾਂ ਵਿੱਚ ਡਾਕਟਰ ਦੇਣੇ ਲਈ, ਪੰਜਾਬ ਨੂੰ ਕਰਜ਼ੇ ਦੇ ਬੋਝ ਥੱਲਿਓਂ ਕੱਢਣੇ ਲਈ। ਆਓ ਪੰਜਾਬੀਓ, ਇਹ ਚਾਰੇ ਜਿਨ੍ਹਾਂ ਨੇ ਪੰਜਾਬ ਬਰਬਾਦ ਕੀਤਾ, ਅਕਾਲੀ, ਬੀਜੇਪੀ, ਕਾਂਗਰਸ, ਆਪ, ਇਹਨਾਂ ਨੂੰ ਰੱਦ ਕਰਕੇ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣੋ ਔਰ ਇੱਕ ਬਦਲ ਬਹੁਜਨ ਸਮਾਜ ਪਾਰਟੀ ਦਾ ਤਿਆਰ ਕਰੋ ਔਰ 2027 ਚ ਇਹਨਾਂ ਨੂੰ ਚਲਦਾ ਕਰਕੇ ਪੰਜਾਬ ਨੂੰ ਹਰ ਕਿਸਮ ਦੇ ਸੰਕਟ ਚੋਂ ਉਭਾਰਨ ਵਾਲੀ ਸਰਕਾਰ ਬਹੁਜਨ ਸਮਾਜ ਪਾਰਟੀ ਨਾਲ ਖੜੇ ਹੋ ਕੇ ਲਿਆਈਏ।
ਸਲੀਮਪੁਰੀ ਸਾਹਿਬ, ਜਿਵੇਂ ਕਿ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਗਤੀਵਿਧੀਆਂ ਕੀਤੀਆਂ ਜਾ ਰਹੀਆਂ ਨੇ, ਉਹਨੂੰ ਨੈਗੇਟਿਵ ਵੇ ਨਾਲ ਲਿਆ ਜਾ ਰਿਹਾ, ਤੇ ਜਿਵੇਂ ਖਨੌਰੀ ਬਾਰਡਰ ਤੇ ਜੋ ਕਿਸਾਨਾਂ ਖਿਲਾਫ ਗਤੀਵਿਧੀ ਹੋਈ ਹੈ ਜਾਂ ਨਸ਼ਿਆਂ ਖਿਲਾਫ ਜੋ ਉਹਨਾਂ ਦੀ ਗਤੀਵਿਧੀ ਚੱਲ ਰਹੀ ਹੈ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਇਹ ਆਜ਼ਾਦੀ ਦੀ ਭਾਵਨਾ ਦੇ ਬਿਲਕੁਲ ਉਲਟ ਵਾ ਕਿ ਤੁਸੀਂ ਲੋਕਤੰਤਰ ਦੇ ਵਿੱਚ ਸ਼ਾਂਤਮਈ ਅੰਦੋਲਨ ਨੂੰ ਵੀ ਸਰਕਾਰੀ ਜ਼ਬਰ ਨਾਲ ਕੁਚਲਦੇ। ਤੋ ਜੇਸੀਬੀ ਨਾਲ ਜਿਸ ਤਰ੍ਹਾਂ ਸਰਕਾਰਾਂ ਦਾ ਇਹਨਾਂ ਨੇ ਕਿਸਾਨਾਂ ਦਾ ਅੰਦੋਲਨ ਸਰਕਾਰ ਨੇ ਕੁਚਲਿਆ, ਬੀਐਸਪੀ ਉਹਦੀ ਨਿੰਦਾ ਕਰਦੀ ਹੈ। ਇਹਨਾਂ ਨੇ ਕਿਸਾਨ ਵੀ ਕੁੱਟੇ, ਇਹਨਾਂ ਨੇ ਕਿਰਤੀ ਕਾਮੇ ਬੇਰੁਜ਼ਗਾਰ ਨੌਜਵਾਨ ਵੀ ਕੁੱਟੇ, ਇਹਨਾਂ ਨੇ ਦਲਿਤ ਵੀ ਕੁੱਟੇ, ਪੰਜਾਬ ਦੀਆਂ ਧੀਆਂ ਵੀ ਕੁੱਟੀਆਂ। ਤੋ ਇਹ ਲੋਕਤੰਤਰ ਦੀ ਹੱਤਿਆ ਹੈ। ਜਨਤੰਤਰ ਦੇ ਵਿੱਚ ਜਨਤਾ ਆਪਣੇ ਮੁੱਦਿਆਂ ਨੂੰ ਸ਼ਾਂਤਮਈ ਤਰੀਕੇ ਨਾਲ ਰੱਖ ਸਕਦੀ ਆ, ਉਠਾ ਸਕਦੀ ਆ। ਇਹ ਸੰਵਿਧਾਨਿਕ ਹੱਕ ਆ ਤੇ ਸੰਵਿਧਾਨਿਕ ਹੱਕ ਨੂੰ ਕੁਚਲਣਾ, ਇਸੇ ਕਰਕੇ ਤਾਂ ਮੈਂ ਕਿਹਾ ਕਿ ਆਓ ਆਪਾਂ ਪੰਜਾਬ ਸੰਭਾਲੋ ਅੰਦੋਲਨ ਜੋ ਬਹੁਜਨ ਸਮਾਜ ਪਾਰਟੀ ਨੇ ਦਿੱਤਾ, ਸਾਰੇ ਲੋਕ, ਸੁਸਾਇਟੀ ਦਾ ਹਰ ਸੈਕਸ਼ਨ, ਕਿਰਤੀ, ਕਾਮਾ, ਕਿਸਾਨ, ਵਪਾਰੀ, ਅਧਿਕਾਰੀ, ਕਰਮਚਾਰੀ, ਸਭ ਨੂੰ ਮੇਰਾ ਸੱਦਾ ਆ ਕਿ ਉਹ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣਨ, ਤਾਂ ਹੀ ਅਸੀਂ ਪੰਜਾਬ ਨੂੰ ਇਸ ਨਿਘਾਰ ਚੋਂ ਕੱਢ ਸਕਦੇ ਆ। ਔਰ ਮੈਂ ਪੰਜਾਬੀਆਂ ਨੂੰ ਭਰੋਸਾ ਦਿੰਦਾ ਕਿ ਨਿਰਾਸ਼ ਹੋਣ ਦੀ ਲੋੜ ਨਹੀਂ। ਦੂਸਰੇ ਵਿਸ਼ਵ ਯੁੱਧ ਦੇ ਵਿੱਚ ਅਮਰੀਕਾ ਨੇ ਜਾਪਾਨ ਨੂੰ ਪਰਮਾਣੂ ਬੰਬ ਸੁੱਟ ਕੇ ਤਬਾਹ ਕਰ ਦਿੱਤਾ ਸੀ। 31 ਲੱਖ ਲੋਕ ਜਾਪਾਨ ਦੇ ਮਾਰੇ ਗਏ, ਪੰਜਾਬ ਦੇ ਲੱਖਾਂ, ਜਾਪਾਨ ਦੇ ਲੱਖਾਂ ਲੋਕ ਵਿਕਲਾਂਗ ਹੋ ਗਏ। ਉਹਦੇ ਹਸਪਤਾਲ ਤੋੜਤੇ, ਸਕੂਲ ਤੋੜਤੇ, ਸਾਰਾ ਇਨਫਰਾਸਟ੍ਰਕਚਰ ਤੋੜ ਦਿੱਤਾ। ਇੰਡੀਆ 1947 ਚ ਭਾਰਤ ਚੋਂ ਅੰਗਰੇਜ਼ ਗਿਆ, ਇਹ ਉਹ ਤੋਂ 2 ਸਾਲ ਪਹਿਲੀ ਗੱਲ ਹੈ ਜਾਪਾਨ ਦੀ ਤਬਾਹੀ। ਲੇਕਿਨ ਹੁਕਮਰਾਨ ਦੀ ਨੀਅਤ ਔਰ ਨੀਤੀ 'ਚ ਜਨਹਿਤ ਹੋਣ ਕਰਕੇ ਅੱਜ ਜਾਪਾਨ ਵਿਸ਼ਵ ਦੀ ਆਰਥਿਕ ਸ਼ਕਤੀ ਬਣ ਕੇ ਖੜਾ। ਇਸ ਕਰਕੇ ਪੰਜਾਬੀਆਂ ਨੂੰ ਸਾਡਾ ਸੱਦਾ ਹੈ ਕਿ ਉਹ ਬੀਐਸਪੀ ਨੂੰ ਆਸ਼ੀਰਵਾਦ ਦੇਣ। ਜੇ ਅਮਰੀਕਾ ਦੁਆਰਾ ਬਰਬਾਦ ਜਾਪਾਨ ਦੁਬਾਰਾ ਵਿਸ਼ਵ ਦੀ ਆਰਥਿਕ ਸ਼ਕਤੀ ਬਣ ਸਕਦਾ ਹੈ, ਤਾਂ ਡਰੱਗ ਮਾਫੀਆ ਦਾ ਬਰਬਾਦ ਪੰਜਾਬ, ਕਾਂਗਰਸ, ਅਕਾਲੀ, ਬੀਜੇਪੀ, ਆਪ ਦਾ ਬਰਬਾਦ ਕੀਤਾ ਹੋਇਆ ਪੰਜਾਬ, ਬਹੁਜਨ ਸਮਾਜ ਪਾਰਟੀ ਪੰਜਾਬ ਨੂੰ ਭਾਰਤ ਦੀ ਮਜ਼ਬੂਤ ਆਰਥਿਕ ਸ਼ਕਤੀ ਬਣਾ ਕੇ ਦਿਖਾਊਗੀ। ਇੱਕ ਮੌਕਾ ਬਹੁਜਨ ਸਮਾਜ ਪਾਰਟੀ ਪੰਜਾਬੀ, ਮੇਰੀ ਅਪੀਲ ਹੈ ਸਾਰੇ ਪੰਜਾਬੀਆਂ ਨੂੰ ਕਿ ਦਿਓ ਬੀਐਸਪੀ ਨੂੰ ਇੱਕ ਮੌਕਾ। ਅਸੀਂ ਹਰ ਸੰਕਟ ਚੋਂ ਕੱਢਣ ਦੀ ਨੀਤੀ ਔਰ ਵਿਜ਼ਨ ਪੰਜਾਬ ਨੂੰ ਦੇਵਾਂਗੇ ਔਰ ਪੰਜਾਬ ਦੀ ਜਵਾਨੀ ਨੂੰ ਇੱਥੇ ਹੀ ਖੁਸ਼ਹਾਲ ਬਣਾਵਾਂਗੇ, ਰੁਜ਼ਗਾਰ ਦੇ ਮੌਕੇ ਦੇਵਾਂਗੇ।
ਕਰੀਮਪੁਰੀ ਸਾਹਿਬ, ਇਸਲਾਮਾਬਾਦ ਦਾ ਇੱਕ ਬੜਾ ਚਰਚਿਤ ਵਿਸ਼ਾ ਕਿ ਜਿਹੜੀ 11 ਸਾਲਾ ਲੜਕੀ ਆ, ਉਸ ਨਾਲ ਜੋ ਵੀ ਕੁਝ ਹੋਇਆ, ਉਸ ਖਿਲਾਫ ਜੋ ਜੱਜ ਦੀ ਟਿੱਪਣੀ ਆਈ ਆ ਹਾਈ ਕੋਰਟ ਦੇ, ਉਹ ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਅਪਰਾਧ ਕੋਈ ਵੀ ਹੋਵੇ, ਬਹੁਜਨ ਸਮਾਜ ਪਾਰਟੀ ਮਨੁੱਖੀ ਅਧਿਕਾਰਾਂ ਦੀ ਮਦਈ ਆ। ਹਰ ਇੰਡੀਵਿਜੂਅਲ ਦੀ, ਹਰ ਸੈਕਸ਼ਨ ਦੀ, ਸੁਸਾਇਟੀ ਦੀ, ਹਰ ਆਰਗੇਨਾਈਜੇਸ਼ਨ ਦੀ, ਹਰ ਪੱਖ ਦੀ ਮਨੁੱਖੀ ਅਧਿਕਾਰਾਂ ਦੀ ਰਾਖੀ ਦੇ ਅਸੀਂ ਮਦਈ ਆ। ਇਸ ਕਰਕੇ ਜੋ ਆਬਜ਼ਰਵੇਸ਼ਨ ਆਈ ਆ, ਉਹਨੂੰ ਸੰਜੀਦਾ ਹੋ ਕੇ ਦੇਖਣਾ ਚਾਹੀਦਾ ਔਰ ਉਹਦੇ ਤੇ ਕਿਆ ਬਿਹਤਰ ਹੋ ਸਕਦਾ, ਉਹ ਯਤਨ ਹੋਣੇ ਚਾਹੀਦੇ। ਧੰਨਵਾਦ।
ਇਹ ਸਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ, ਜੋ ਕਿ ਅੱਜ ਦੇ ਭੋਗ ਦੇ ਵਿੱਚ ਸ਼ਾਮਲ ਹੋਏ ਨੇ ਤੇ ਅਸੀਂ ਵੀ ਅਦਾਰਾ ਦੇਸ਼ ਦੁਨੀਆ ਵੱਲੋਂ ਜੋ ਅੱਜ ਸਾਡੇ ਪੱਤਰਕਾਰ ਨੇ ਦੇਸ਼ ਦੁਨੀਆ ਅਖਬਾਰ ਅਤੇ ਚੈਨਲ ਦੇ ਗੁਰਦੀਪ ਸਿੰਘ ਭਾਮੀਆਂ, ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਦੇ ਹਾਂ। ਤਦ ਤੱਕ ਸਾਨੂੰ ਇਜਾਜ਼ਤ ਦਿਓ, ਧੰਨਵਾਦ।